ਪੰਜਾਬ ਸਰਕਾਰ ਪਿਛਲੇ ਕੁਝ ਟਾਈਮ ਤੋਂ ਖੇਡਾਂ ਕਰਵਾ ਰਹੀ ਹੈ, ਖੇਡਾਂ ਵਤਨ ਪੰਜਾਬ ਦੀਆਂ, ਤੇ ਉਹਦੇ ਵਿੱਚ ਕਹਿੰਦੇ ਕਿ ਐਤਕੀ ਭਾਰ ਵਾਲੀ ਜਿਹੜੀ ਕਬੱਡੀ ਹੈ ਉਹਦੇ ਕੁਝ ਹੋਰ ਵੀ ਸ਼ਡਿਊਲ ਨਾਲ ਲੈ ਕੇ ਆ ਰਹੇ ਨੇ ਮਾਨ ਸਾਹਿਬ।
ਦੇਖੋ, ਮਾਨ ਸਾਹਿਬ, ਮੈਂ ਹਮੇਸ਼ਾ ਕਹਿੰਦਾ ਮੈਂ ਉਹਨਾਂ ਦਾ ਕ੍ਰਿਟਿਕ ਹਾਂ, ਕੁਝ ਚੀਜ਼ਾਂ 'ਚ ਮੈਂ ਉਹਨਾਂ ਦਾ ਫੈਨ ਵੀ ਹਾਂ।
ਹੂੰ
ਜੋ ਮਤਲਬ ਕਿ ਖੇਡਾਂ ਪ੍ਰਤੀ ਲਗਾਅ ਨਾ ਕਿਸੇ ਬੰਦੇ ਦਾ ਯਾਰ, ਵੀ ਉਹ ਐਡੇ ਆਪ ਤਾਂ ਵੱਡੇ ਪਲੇਅਰ ਨਹੀਂ ਹੈ, ਪਰ ਬਾਸਕਟਬਾਲ ਤੋਂ ਲੈ ਕੇ ਹਾਕੀ ਤੱਕ ਭਗਵੰਤ ਮਾਨ ਬਹੁਤ ਬਰੀਕੀ ਨਾਲ ਖੇਡਾਂ ਬਾਰੇ ਜਾਣਦੇ ਆ।
ਜੀ। ਹੂੰ ਜੀ, ਕਿਸੇ ਦੀ ਰੁਚੀ ਹੋਊਗੀ ਫੇਰ ਹੀ ਉਹ ਇੰਨੀ ਕੁ ਜਾਣਕਾਰੀ ਰੱਖੂਗਾ ਫਿਰ।
ਇਹ ਖਾਸੀਅਤ ਹੈ ਬੰਦੇ ਦੀ। ਫੁੱਟਬਾਲ ਤੋਂ ਲੈ ਕੇ ਬਾਸਕਟਬਾਲ, ਜਦੋਂ ਤੁਸੀਂ ਨਿੱਜੀ ਜ਼ਿੰਦਗੀ 'ਚ ਵੀ ਬਹਿ ਜਾਓਗੇ ਨਾ ਜੀ, ਨਿੱਜੀ ਜ਼ਿੰਦਗੀ 'ਚ ਵੀ ਤੁਸੀਂ ਕਦੇ ਵੀ ਕੋਈ ਵੀ ਬੰਦਾ ਭਗਵੰਤ ਮਾਨ ਦੇ ਨਾਲ ਬੈਠ ਕੇ ਖੇਡਾਂ ਤੇ ਗੱਲ ਕਰ ਲਿਓ, ਉਹ ਮਤਲਬ ਕਿ ਜਿਹੜੀ ਮਰਜ਼ੀ ਖੇਡ ਦੀ ਗੱਲ ਛੋਹ ਲਿਓ, ਤੁਹਾਨੂੰ ਭਗਵੰਤ ਮਾਨ ਦੂਸਰਾ ਹੀ ਨਜ਼ਰ ਆਏਗਾ ਵੀ ਯਾਰ ਇਹ ਤੇ ਕੋਚ ਕਾਚ ਰਿਹਾ ਲੱਗਦਾ ਕਿਤੇ।
ਹੂੰ ਹੂੰ
ਇਹ ਇਹ ਜੈਨੂਇਨ ਗੱਲ ਹੈ।
ਜੀ ਜੀ। ਹੂੰ
ਹੁਣ ਇਹਨਾਂ ਦਾ ਕੰਮ ਕੀ ਹੈ ਕਿ ਦੇਖੋ, ਇਹਨਾਂ ਨੇ ਬਰੀਕੀ ਦੇ ਨਾਲ ਕੁਝ ਚੀਜ਼ਾਂ ਨੂੰ ਸੋਚਿਆ। ਇੱਕ ਤੇ ਇਹ ਆ ਕਿ ਜਦੋਂ ਅਸੀਂ ਕਬੱਡੀ ਖੇਡਦੇ ਸੀ, ਬੱਤੀ, ਸੈਂਤੀ, ਬਿਆਲੀ, ਸੰਤਾਲੀ, ਬਵੰਜਾ, ਸਤਵੰਜਾ, ਬਾਹਠ ਜਾਂ ਵਿੱਚ ਪੰਜਾਹ, ਅੜਤਾਲੀ, ਸ਼ਾਇਦ ਮੈਂ ਬੋ ਨਾ ਬੋਲਿਆ ਹੋਵਾਂ, ਇੱਦਾਂ ਦੀਆਂ ਵੀ ਮਤਲਬ ਕਿ ਭਾਰੀ ਇਵੈਂਟ ਦੀਆਂ ਖੇਡਾਂ ਹੁੰਦੀਆਂ ਸਨ ਤੇ ਟੂਰਨਾਮੈਂਟ ਚੱਲਦੇ ਸਨ ਤਿੰਨ ਤਿੰਨ ਦਿਨ।
ਹੂੰ ਜੀ। ਹੂੰ
ਹੁਣ ਇਹ ਸਭ ਖਤਮ ਹੋ ਗਈਆਂ। ਟੂਰਨਾਮੈਂਟ ਹੁੰਦੇ ਆ ਇੱਕ ਦਿਨ ਦੇ, ਆਲ ਓਪਨ ਆ ਜੀ, ਉਹਦੇ ਚ ਕੋਈ ਉਹ ਉੱਥੋਂ ਚੱਲਿਆ ਜੀ ਅੰਮ੍ਰਿਤਸਰੋਂ, ਕੋਈ ਦੂਜੇ ਨੂੰ ਕੀਤਾ ਵੀ ਆ ਤੇਰੇ ਇਲਾਕੇ ਚ ਆ ਰਹੇ ਆ, ਮਾਲਵੇ ਚੋਂ ਤਕੜਾ ਪਲੇਅਰ ਆ ਜਾਵੇ, ਇੱਕ ਦੁਆਬੇ ਚੋਂ ਆ ਗਿਆ, ਇਹ ਆਲ ਓਪਨ ਹੈ ਜੀ।
ਜੀ। ਜੀ ਜੀ।
ਇੱਕ ਹਰਿਆਣੇ ਚੋਂ ਆ ਗਿਆ, ਰਾਜਸਥਾਨ, ਇਹ ਆਲ ਓਪਨ ਆ।
ਹੂੰ
ਹਾਂ ਜੀ, ਫਲਾਣੀ ਥਾਂ ਤੇ ਆ ਜਾਓ, ਦੋ ਬਾਹਰੋਂ, ਚਾਰ ਬਾਹਰੋਂ। ਉਦੋਂ ਇਹ ਸਿਸਟਮ ਨਹੀਂ ਸਨ ਹੁੰਦੇ, ਨਿਰੋਲ ਜ਼ਿਆਦਾ ਟੂਰਨਾਮੈਂਟ ਹੁੰਦੇ ਸੀ ਭਾਰ ਵਰਗ ਦੀਆਂ। ਤਾਂ ਕਬੱਡੀ ਜਿਹੜੀ ਸੀ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਖੇਡੀ ਜਾਂਦੀ ਸੀ।
ਜੀ।
ਭਾਰ ਵਰਗ ਦੇ ਵਿੱਚ ਬੱਚੇ ਵੀ ਖੇਡਣਾ ਸਟਾਰਟ ਕਰ ਦਿੰਦੇ ਸੀ।
ਹੂੰ
ਉਹ ਜਿਹੜੇ ਬੱਚੇ ਸੀਗੇ, ਮਤਲਬ ਮੈਂ ਇੱਕ ਖਿਡਾਰੀ ਦਾ ਜ਼ਿਕਰ ਵੀ ਕਰ ਸਕਦਾ ਆਪਣੇ ਇੱਥੇ ਆ, ਜੇ ਆਪਾਂ ਦੇਖੀਏ ਆਲਮ ਵਾਲੇ ਤੋਂ ਸੀ ਰੰਗਾ, ਬਾਅਦ ਦੇ ਵਿੱਚ ਅਨਫੋਰਚੂਨੇਟਲੀ ਉਸ ਦੀ ਡੈਥ ਹੋ ਗਈ।
ਜੀ।
ਤਾਂ ਰੰਗਾ ਜਿਹੜਾ ਸੀਗਾ ਨਾ, ਉਹ ਬਹੁਤ ਜਲਦੀ ਗਰੋ ਹੋਇਆ। ਪਹਿਲਾਂ ਉਹ ਬਹੁਤ ਛੋਟੀ ਜੀ ਉਮਰ ਦੇ ਵਿੱਚ ਛੋਟਾ ਜਿਹਾ ਇਵੈਂਟ ਖੇਡਦਾ ਸੀ, ਬਾਅਦ ਦੇ ਵਿੱਚ ਥੋੜਾ ਜਿਹਾ ਭਾਰ ਵਧਿਆ ਤਾਂ ਹੋਰ ਤਗੜਾ ਬਣ ਗਿਆ ਸੀਗਾ।
ਹੂੰ ਜੀ।
ਫਿਰ ਬਾਅਦ ਚ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ ਸੀਗੀ।
ਹੂੰ
ਤਾਂ ਉਹ ਖਿਡਾਰੀ ਕੀ ਸੀ ਕਿ ਜਿਵੇਂ ਕੋਈ ਬੱਤੀ ਤੋਂ ਸ਼ੁਰੂਆਤ ਕਰਦਾ, ਸਤਵੰਜਾ ਤੱਕ ਆਉਂਦਾ, ਉਹ ਕਬੱਡੀ ਦਾ ਪੂਰਾ ਮਾਸਟਰ ਹੋ ਜਾਂਦਾ, ਫਿਰ ਬਾਹਠ ਖੇਡਦਾ, ਤੋਪਣ ਵਾਸਤੇ ਤਿਆਰ ਹੋ ਜਾਂਦਾ।
ਜੀ ਜੀ ਜੀ। ਹੂੰ
ਇਹ ਐਸਾ ਹੁਣ ਕਰ ਰਹੇ ਨੇ ਜੀ, ਲਿਆ ਰਹੇ ਆ। ਪਰ ਇਹਨਾਂ ਦਾ ਮੰਤਵ ਇਹ ਵੀ ਵੀ ਹੈ ਨਾ, ਹੁਣ ਜੇ ਤੁਸੀਂ ਦੇਖੋਗੇ ਤਾਂ ਬਈ ਕਬੱਡੀ ਦੇ ਟੂਰਨਾਮੈਂਟ ਜਾਂ ਇਦਾਂ ਦੇ, ਕਿਉਂਕਿ ਉਹਦੇ ਵਿੱਚ ਐਨ ਆਰ ਆਈ ਵੀ ਆਉਂਦੇ, ਉਹਦੇ ਵਿੱਚ ਹੋਰ ਮੋਹਤਬਰ ਵੀ ਆਉਂਦੇ ਆ, ਵੀ ਮਤਲਬ ਕਿ ਕਬੱਡੀ ਦੇ ਨਾਲ ਅਸੀਂ ਉਹ ਜਿਹੜਾ ਲੋਕਾਂ ਦਾ ਥੋੜਾ ਯਕੀਨ ਟੁੱਟ ਰਿਹਾ ਕਿ ਭਾਈ ਇਸ ਨੂੰ ਥੋੜਾ ਦੁਬਾਰਾ ਜੋੜੀਏ, ਸਰਕਾਰ ਨੇੜੇ ਹੋਵੇ, ਇਹ ਵੀ ਹੈ।
ਹੂੰ। ਜੀ। ਹੂੰ ਹੂੰ।
ਪਰ ਇਹ ਗੱਲ ਬਹੁਤ ਸੋਹਣੀ ਹੈ, ਮੈਂ ਤਾਰੀਫ ਕਰੂੰਗਾ ਜੇ ਭਾਰ ਇਵੈਂਟ ਦੀ ਇਹ ਕਬੱਡੀ ਸਟਾਰਟ ਕਰਦੇ ਆ ਤਾਂ ਪਹਿਲਾ ਸਲਾਮ ਮੇਰੇ ਵੱਲੋਂ ਹੋਏਗਾ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਇੱਕ ਤਾਂ ਟੂਰਨਾਮੈਂਟ ਤੁਹਾਡੇ ਇੱਕ ਦਿਨ ਤੋਂ ਦੋ ਦਿਨ ਦੇ ਹੋ ਜਾਣਗੇ ਜਾਂ ਤਿੰਨ ਦਿਨ ਦੇ ਵੀ ਹੋ ਸਕਦੇ।
ਜੀ ਜੀ।
ਉਹਨੂੰ ਖੇਡ ਮੇਲਾ ਕਹਿੰਦੇ ਹੁੰਦੇ ਸੀ ਅੱਗੇ, ਕਬੱਡੀ ਟੂਰਨਾਮੈਂਟ ਨੂੰ ਖੇਡ ਮੇਲਾ ਕਿਹਾ ਜਾਂਦਾ ਹੁੰਦਾ ਸੀਗਾ ਜੀ, ਠੀਕ ਹੈ ਨਾ, ਜਿਵੇਂ ਆਪਣੇ ਆਮ ਮੇਲੇ ਚੱਲਦੇ ਆ।
ਜੀ ਜੀ। ਹੂੰ ਹੂੰ ਹੂੰ। ਜੀ ਜੀ।
ਦੂਜਾ ਉਹਦੇ 'ਚ ਕੀ ਹੈ ਕਿ ਬੱਚਿਆਂ ਦਾ ਕੰਪੀਟੀਸ਼ਨ ਖੁੱਲ ਜਾਏਗਾ।
ਹੂੰ।
ਬੱਤੀ ਸੈਂਤੀ ਤੋਂ ਸਟਾਰਟ ਕਰੋਗੇ ਤਾਂ ਉਹ ਅੱਜ ਅੱਜ ਹੁਣ ਜਦੋਂ ਤੁਹਾਡੇ ਕੋਲ ਕੋਈ ਕੰਪੀਟੀਸ਼ਨ ਹੀ ਹੈ ਨਹੀਂ ਇਵੈਂਟ ਦਾ, ਕੀ ਕਰੋਗੇ?
ਜੀ ਜੀ ਜੀ। ਹੂੰ ਹੂੰ।
ਤਾਂ ਇਸ ਕਰਕੇ ਇਹ ਬਹੁਤ ਵਧੀਆ, ਮੈਂ ਮਤਲਬ ਕਿ ਜੇ ਇਹਨਾਂ ਦੀ ਕੋਈ I T team ਚੋਂ ਸੁਣਦਾ ਹੋਵੇ ਤੇ ਮੇਰਾ ਇਹ ਵੀ ਟੋਟਾ ਕੱਟ ਕੇ ਜ਼ਰੂਰ ਉਹਨਾਂ ਨੂੰ ਭੇਜਿਓ ਕਿ ਇਹ ਦੂਜੇ ਪਿੰਡਾਂ 'ਚ ਵੀ ਲਿਜਾਓ, ਮਤਲਬ ਕਿ ਤੁਹਾਡੀਆਂ ਸਰਕਾਰੀ ਖੇਡਾਂ 'ਚ ਨਹੀਂ, ਦੂਜਾ ਪਿੰਡਾਂ ਟੂਰਨਾਮੈਂਟ 'ਚ, ਕਿਉਂਕਿ ਹੁਣ ਤਾਂ ਤੁਹਾਡੇ ਸਰਪੰਚ ਹੈ, ਤੁਹਾਡੇ ਜ਼ਿਆਦਾ ਨੁਮਾਇੰਦੇ ਆ, ਕਿ ਇਹਨਾਂ ਨੂੰ ਪੇਂਡੂ ਖੇਡ ਮੇਲਿਆਂ 'ਚ ਵੀ ਲੈ ਕੇ ਜਾਓ ਕਿ ਟੂਰਨਾਮੈਂਟ ਬਈ ਘੱਟੋ ਘੱਟ ਦੋ ਦਿਨ ਦਾ ਜ਼ਰੂਰ ਰੱਖੋ, ਜਿਹਦੇ 'ਚ ਇੱਕ ਦਿਨ ਜੂਨੀਅਰ ਖਿਡਾਰੀ ਖੇਡ ਸਕਣ।
ਜੀ, ਇਹ ਇੱਕ ਲਾਗ ਲਾਉਣ ਵਾਲਾ ਕੰਮ ਵੀ ਹੈ। ਜੀ। ਬਿਲਕੁਲ। ਹਾਂ।